ਅੱਜ ਬਣਾਵਾਂਗੇ ਖੋਏ ਦੀਆਂ ਪਿੰਨੀਆਂ। ਇਹ ਬਹੁਤ ਟੇਸਟੀ ਬਣਦੀਆਂ ਆ। ਇਹਦੇ ਲਈ ਅਸੀਂ ਪਹਿਲਾਂ ਖੋਆ ਰੈਡੀ ਕਰਾਂਗੇ। ਕੜਾਹੀ ਦੇ ਵਿੱਚ ਪਹਿਲਾਂ 2-3 ਚਮਚ ਪਾਣੀ ਦੇ ਪਾ ਲੈਣੇ ਆ, ਫਿਰ ਦੁੱਧ ਪਾਉਣਾ ਆ। ਇਹ 3 ਲੀਟਰ ਦੁੱਧ ਆ ਤੇ ਇਹਨੂੰ ਲਗਾਤਾਰ ਚਲਾਈ ਜਾਣਾ ਕੜਛੀ ਨੂੰ, ਤਾਂ ਜੋ ਕੜਾਹੀ ਦੇ ਵਿੱਚ ਥੱਲੇ ਨਾ ਦੁੱਧ ਲੱਗੇ। ਤੇ ਆਲੇ ਦੁਆਲੇ ਜਿਹੜੀ ਕੜਾਹੀ ਤੇ ਮਲਾਈ ਆਉਂਦੀ, ਉਹਨੂੰ ਵੀ ਲਾਹੀ ਜਾਣਾ ਆ, ਵਿੱਚ ਮਿਕਸ ਕਰੀ ਜਾਣਾ ਆ। ਦੁੱਧ ਹੁਣ ਗਾੜ੍ਹਾ ਹੋ ਗਿਆ ਆ। ਇਹਦੇ ਵਿੱਚ 2 ਚਮਚ ਘਿਓ ਦੇ ਪਾ ਲੈਣੇ ਆ, ਤਾਂ ਜੋ ਖੋਆ ਕੜਾਹੀ ਦੇ ਨਾਲ ਚਿਪਕੇ ਨਾ। ਤੇ ਇਹ ਘਿਓ ਪਾਉਣ ਦੇ ਨਾਲ ਇਹਦਾ ਕਲਰ ਵੀ ਵਧੀਆ ਰਹਿੰਦਾ ਆ, ਜ਼ਿਆਦਾ ਖੋਏ ਦਾ ਕਲਰ ਡਾਰਕ ਨਹੀਂ ਹੁੰਦਾ। ਤੇ ਖੋਆ ਹੁਣ ਰੈਡੀ ਹੋ ਗਿਆ ਆ। ਤੇ ਖੋਏ ਦੀਆਂ ਪਿੰਨੀਆਂ ਵਾਸਤੇ ਅਸੀਂ ਲਵਾਂਗੇ 150 ਗ੍ਰਾਮ ਆਟਾ ਲਿਆ ਆ, 2 ਵੱਡੇ ਚਮਚ ਨਾਰੀਅਲ ਦਾ ਬੁਰਾਦਾ ਲਿਆ ਆ, ਮਿਸ਼ਰੀ ਦਾ ਪਾਊਡਰ ਲਿਆ ਆ, 100 ਗ੍ਰਾਮ ਘਿਓ ਲਿਆ ਆ। ਹੁਣ ਕੜਾਹੀ ਦੇ ਵਿੱਚ ਪਹਿਲਾਂ ਘਿਓ ਪਾ ਦਾਂਗੇ। ਘਿਓ ਪਹਿਲਾਂ ਥੋੜ੍ਹਾ ਪਾਵਾਂਗੇ, ਥੋੜ੍ਹਾ ਰੱਖ ਲਾਂਗੇ, ਜੇ ਜ਼ਰੂਰਤ ਪਈ ਤਾਂ ਬਾਅਦ ਵਿੱਚ ਪਾਵਾਂਗੇ ਇਹਨੂੰ। ਹੁਣ ਇਹਦੇ ਵਿੱਚ ਆਟਾ ਪਾ ਦੇਣਾ ਆ। ਗੈਸ ਨੂੰ ਲੋ ਟੂ ਮੀਡੀਅਮ ਹੀ ਰੱਖਣਾ ਆ। ਜਿੰਨੀ ਦੇਰ ਵੀ ਆਟਾ ਭੁੰਨਣਾ ਆ, ਗੈਸ ਲੋ ਟੂ ਮੀਡੀਅਮ ਹੀ ਰੱਖਣਾ ਆ। ਇਹਦੇ ਨਾਲ ਆਟਾ ਸੋਹਣਾ ਭੁੱਜਦਾ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਖੋਏ ਦੀਆਂ ਪਿੰਨੀਆਂ ਵਾਸਤੇ ਘਿਓ ਇੰਨਾ ਹੀ ਠੀਕ ਆ, ਕਿਉਂਕਿ ਖੋਏ ਦੇ ਵਿੱਚ ਵੀ ਘਿਓ ਹੁੰਦਾ ਆ। ਹੁਣ ਇਹਦਾ ਕਲਰ ਥੋੜ੍ਹਾ ਚੇਂਜ ਹੋ ਗਿਆ ਆਟੇ ਦਾ। ਜਿੰਨਾ ਖੋਆ ਲੈਣਾ ਆ, ਉਸ ਤੋਂ ਅੱਧਾ ਆਟਾ ਲੈਣਾ ਆ। ਇਹਦੇ ਵਿੱਚ ਖੋਆ 350 ਗ੍ਰਾਮ ਲਿਆ ਆ, ਆਟਾ 150 ਗ੍ਰਾਮ ਲਿਆ ਆ। ਖੋਆ ਥੋੜ੍ਹਾ 50 ਗ੍ਰਾਮ ਜ਼ਿਆਦਾ ਲਿਆ ਆ। ਹੁਣ ਆਟਾ ਬਿਲਕੁਲ ਭੁੱਜ ਗਿਆ ਆ ਤੇ ਹੁਣ ਇਹਦੇ ਵਿੱਚ ਖੋਆ ਪਾ ਦੇਣਾ ਆ। ਇਹ ਖੋਆ ਗਰਮ ਆ, ਇਹਨੇ ਚੰਗੀ ਤਰ੍ਹਾਂ ਆਟੇ 'ਚ ਮਿਕਸ ਹੋ ਜਾਣਾ ਆ। ਜੇ ਤੁਹਾਡੇ ਕੋਲ ਪਹਿਲਾਂ ਖੋਆ ਪਿਆ ਆ ਸਟੋਰ ਕੀਤਾ ਫਰਿੱਜ ਵਿੱਚ, ਤਾਂ ਉਹਨੂੰ ਤੁਸੀਂ ਪਹਿਲਾਂ ਅਲੱਗ ਕੜਾਹੀ ਦੇ ਵਿੱਚ ਮੈਲਟ ਕਰ ਲੈਣਾ ਆ, 2-3 ਚਮਚ ਦੁੱਧ ਦੇ ਪਾ ਕੇ। ਤੇ ਹੁਣ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਪਾ ਦਿੱਤਾ ਆ।
ਤੇ ਨਾਲ ਹੀ ਇਹਦੇ ਮਿਸ਼ਰੀ ਦਾ ਪਾਊਡਰ ਪਾ ਦੇਣਾ ਆ। ਇਹ ਮਿਸ਼ਰੀ ਨੂੰ ਪੀਸ ਕੇ ਛਾਣ ਲਿਆ ਸੀ, 70 ਗ੍ਰਾਮ ਲਿਆ ਮਿਸ਼ਰੀ ਦਾ ਪਾਊਡਰ। ਇਹ ਤੁਸੀਂ ਆਪਣੇ ਟੇਸਟ ਅਕੋਰਡਿੰਗ ਲੈ ਸਕਦੇ ਆ। ਖੋਆ ਪਹਿਲਾਂ ਥੋੜ੍ਹਾ ਮਿੱਠਾ ਹੁੰਦਾ, ਇਸ ਕਰਕੇ ਥੋੜ੍ਹੀ ਲਈ ਆ, ਮਿਸ਼ਰੀ ਦਾ ਪਾਊਡਰ ਲਿਆ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਖੋਏ ਨੂੰ। ਗੈਸ ਦੇ ਫਲੇਮ ਨੂੰ ਬੰਦ ਕਰ ਦੇਣਾ ਆ। ਇਹਦੇ ਲਈ ਬਦਾਮ ਰੋਸਟ ਕੀਤੇ ਆ ਥੋੜ੍ਹੇ ਜਿਹੇ ਪਿੰਨੀਆਂ ਨੂੰ ਗਾਰਨਿਸ਼ ਕਰਨ ਵਾਸਤੇ। ਪਿੰਨੀਆਂ ਨੂੰ ਥੋੜ੍ਹਾ ਘੁੱਟ ਕੇ ਵੱਟਣਾ ਆ। ਤੁਸੀਂ ਚਾਹੋ ਤਾਂ ਇੱਥੇ ਕਾਜੂ ਜਾਂ ਪਿਸਤਾ ਵਗੈਰਾ ਵੀ ਲਾ ਸਕਦੇ ਆ। ਇਹ ਖੋਏ ਦੀਆਂ ਪਿੰਨੀਆਂ ਹੁਣ ਬਣ ਕੇ ਰੈਡੀ ਹੋ ਗਈਆਂ ਆ। ਇਹ ਬਹੁਤ ਟੇਸਟੀ ਬਣਦੀਆਂ ਆ, ਬਿਲਕੁਲ ਸੌਫਟ ਬਣੀਆਂ ਇਹ। ਇਹਦਾ ਕਲਰ ਵੀ ਵਧੀਆ ਆਇਆ ਹੁਣ। ਆ ਦੇਖੋ, ਬਿਲਕੁਲ ਸੌਫਟ ਬਣੀਆਂ ਖੋਏ ਦੀਆਂ ਪਿੰਨੀਆਂ ਇਹ।